ਫਰੀਦਕੋਟ ਦੇ ਪਿੰਡ ਡੱਲੇਵਾਲ ਦੇ ਵਿੱਚ ਕਿਸਾਨਾਂ ਨੇ ਮੀਟਿੰਗ ਕੀਤੀ ਹੈ। ਪਿੰਡ ਦੇ ਵਿੱਚ aam aadmi party ਦੇ ਵਿਰੋਧ ਦਾ ਐਲਾਨ ਕੀਤਾ ਗਿਆ ਹੈ। ਆਪ ਦੇ ਬਾਨਵੇਂ ਵਿਧਾਇਕਾਂ ਦੇ ਨਾਲ ਬਾਨਵੇਂ ਬੰਦੇ ਵੀ ਨਹੀਂ ਚੱਲਣਗੇ, ਇਹ ਜ਼ਿਕਰ ਕੀਤਾ ਗਿਆ ਹੈ। ਕਿਸਾਨਾਂ ਦੇ ਵੱਲੋਂ ਤਿੰਨ ਮਹਾਪੰਚਾਇਤਾਂ ਕਰਨ ਦਾ ਐਲਾਨ ਕੀਤਾ ਗਿਆ। ਛੇ, ਸੱਤ ਅਤੇ ਅੱਠ ਅਪ੍ਰੈਲ ਨੂੰ ਮਹਾਪੰਚਾਇਤਾਂ ਹੋਣਗੀਆਂ। ਸਰਹੰਦ, ਧਨੌਲਾ ਅਤੇ ਮੁਕਤਸਰ ਦੇ ਵਿੱਚ ਇਕੱਠ ਹੋਏਗਾ। ਪਿੰਡ ਡੱਲੇਵਾਲ ਦੇ ਵਿੱਚ ਕਿਸਾਨਾਂ ਦਾ ਮੋਰਚਾ ਜਾਰੀ ਰਹੇਗਾ। ਕਾਕਾ ਸਿੰਘ ਕੋਟੜਾ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ। ਤਾਂ ਪਿੰਡ ਡੱਲੇਵਾਲ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿਸਾਨਾਂ ਦੇ ਵੱਲੋਂ ਅਣਮਿੱਥੇ ਸਮੇਂ ਦੇ ਲਈ ਮੋਰਚਾ ਲਗਾਇਆ ਹੋਇਆ ਹੈ। ਤਾਂ ਅਜਿਹੇ ਦੇ ਵਿੱਚ ਪਿੰਡਾਂ 'ਚ aam aadmi party ਦੇ ਵਿਰੋਧ ਦਾ ਐਲਾਨ ਕਿਸਾਨਾਂ ਦੇ ਵੱਲੋਂ ਕੀਤਾ ਗਿਆ। ਤਾਂ ਅਜਿਹੇ 'ਚ ਤਿੰਨ ਮਹਾਪੰਚਾਇਤਾਂ ਕੀਤੀਆਂ ਜਾਣਗੀਆਂ। ਛੇ, ਸੱਤ ਅਤੇ ਅੱਠ ਅਪ੍ਰੈਲ ਨੂੰ ਪੰਜਾਬ ਭਰ ਦੇ ਵਿੱਚ ਇਹ ਤਿੰਨ ਮਹਾਪੰਚਾਇਤਾਂ ਹੋਣਗੀਆਂ। ਖਾਸ ਤੌਰ ਦੇ ਉੱਤੇ aam aadmi party ਦਾ ਵਿਰੋਧ ਕੀਤਾ ਜਾਏਗਾ। ਸਰਕਾਰ ਦੇ ਉੱਤੇ ਸਵਾਲ ਲਗਾਤਾਰ ਕਿਸਾਨਾਂ ਦੇ ਵੱਲੋਂ ਚੁੱਕੇ ਜਾ ਰਹੇ ਨੇ। ਤਾਂ ਅਜਿਹੇ ਦੇ ਵਿੱਚ ਮਹਾਪੰਚਾਇਤ ਦੇ ਜ਼ਰੀਏ ਕਿਸਾਨ ਆਪਣੀ ਆਵਾਜ਼ ਬੁਲੰਦ ਕਰਨਗੇ। ਤਾਂ ਪਿੰਡਾਂ 'ਚ aam aadmi party ਦੇ ਵਿਰੋਧ ਦਾ ਐਲਾਨ ਕਿਸਾਨਾਂ ਨੇ ਕੀਤਾ ਹੈ, ਕਿਹਾ ਕਿ ਆਪ ਦੇ ਬਾਨਵੇਂ ਵਿਧਾਇਕਾਂ ਦੇ ਨਾਲ ਬਾਨਵੇਂ ਬੰਦੇ ਵੀ ਨਹੀਂ ਚੱਲਣਗੇ। ਕਿਸਾਨਾਂ ਦੇ ਵੱਲੋਂ ਤਿੰਨ ਮਹਾਪੰਚਾਇਤਾਂ ਕਰਨ ਦਾ ਐਲਾਨ ਕਿਸਾਨਾਂ ਦੇ ਵੱਲੋਂ ਕੀਤਾ ਗਿਆ। ਤਾਂ ਅਜਿਹੇ 'ਚ ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕਰਨਗੇ ਕਿਸਾਨ। ਜਿਸ ਤਰੀਕੇ ਦੀ ਕਾਰਵਾਈ ਪਿਛਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਖਿਲਾਫ ਵੇਖਣ ਨੂੰ ਮਿਲੀ, ਸ਼ੰਭੂ ਖਨੌਰੀ ਬਾਰਡਰ ਦੇ ਉੱਤੇ ਲੱਗੇ ਮੋਰਚਿਆਂ ਨੂੰ ਹਟਾ ਦਿੱਤਾ ਗਿਆ। ਉਸ ਤੋਂ ਬਾਅਦ ਲਗਾਤਾਰ ਕਿਸਾਨਾਂ ਦੇ ਵੱਲੋਂ ਆਪਣੀ ਨਾਰਾਜ਼ਗੀ ਜਤਾਈ ਜਾ ਰਹੀ ਹੈ, ਆਪਣਾ ਰੋਸ ਜਤਾਇਆ ਜਾ ਰਿਹਾ ਹੈ। ਪਰ ਇਸ ਸਭ ਦੇ ਦਰਮਿਆਨ ਪਿੰਡ ਡੱਲੇਵਾਲ ਦੇ ਵਿੱਚ ਅਣਮਿੱਥੇ ਸਮੇਂ ਦੇ ਲਈ ਇਹ ਪ੍ਰਦਰਸ਼ਨ ਜਿਹੜਾ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ, ਧਰਨਾ ਲਗਾਇਆ ਜਾ ਰਿਹਾ ਹੈ। ਪਰ ਇਸ ਦੇ ਵਿੱਚ ਕਿਸਾਨਾਂ ਦੇ ਵੱਲੋਂ ਬੈਠਕ ਕੀਤੀ ਗਈ ਤੇ ਤਿੰਨ ਮਹਾਪੰਚਾਇਤਾਂ ਦਾ ਐਲਾਨ ਕੀਤਾ ਗਿਆ, ਜਿਸ ਦੇ ਜ਼ਰੀਏ ਸਰਕਾਰ ਦੇ ਕੰਨਾਂ ਤੱਕ ਆਵਾਜ਼ ਕਿਸਾਨ ਪਹੁੰਚਾਉਣਗੇ।
ਡੱਲੇਵਾਲ ਦੀ ਇੱਛਾ ਹੈ, ਡੱਲੇਵਾਲ ਸਾਹਿਬ ਦੀ ਸੀ ਕਿ ਮੈਂ ਭਾਵੇਂ ਬੋਲਿਆ ਜਾਵੇ ਨਾ ਬੋਲਿਆ ਜਾਵੇ, ਮੈਂ ਲੋਕਾਂ 'ਚ ਰਹਿਣਾ। ਮੈਂ ਮਨ ਬਣਾਇਆ, ਮੈਂ ਲੋਕਾਂ ਨਾਲ ਪ੍ਰਣ ਕੀਤਾ ਕਿ ਐਮਐਸਪੀ ਗਰੰਟੀ ਕਾਨੂੰਨ ਤੋਂ ਬਗੈਰ ਮੈਂ ਨਹੀਂ ਵਾਪਸ ਜਾਣਾ। ਤਾਂ ਉਹਦੇ ਵਿੱਚੋਂ ਅਸੀਂ ਆ ਜਿਹੜਾ ਸਾਡਾ ਮੋਰਚਾ ਪਿੰਡ ਡੱਲੇਵਾਲਾ ਦੇ ਵਿੱਚ ਚੱਲਦਾ, ਇਹ ਚੱਲਦਾ ਰਹੂਗਾ। ਇਹ ਐਵੇਂ ਜ਼ਿਕਰੀ ਮੋਰਚਾ ਚੱਲਦਾ ਰਹੂਗਾ। ਭਾਵੇਂ ਪ੍ਰਸ਼ਾਸਨ ਨੇ ਸਾਨੂੰ ਫਰੀਦਕੋਟ ਨਹੀਂ ਚੱਲਣ ਜਾਣ ਦਿੱਤਾ, ਅਸੀਂ ਫਰੀਦਕੋਟ ਜਾਣਾ ਚਾਹੁੰਦੇ ਸੀ, ਇਹ ਮੋਰਚਾ ਚੱਲਦਾ ਰਹੂ। ਅਸੀਂ ਪੰਜਾਬ ਨੂੰ ਪੂਰੇ ਨੂੰ ਤਿੰਨ ਹਿੱਸਿਆਂ 'ਚ ਵੰਡਿਆ। ਛੇ ਤਰੀਕ ਨੂੰ ਸਰਹੰਦ ਦੇ ਵਿੱਚ ਅਸੀਂ ਸਾਡੇ ਪੰਜ ਸੱਤ ਜ਼ਿਲ੍ਹੇ ਆ ਜਿਹੜੇ ਉਧਰ ਇਕੱਠ ਕਰਨਗੇ ਸਰਹੰਦ ਦਾਣਾ ਮੰਡੀ ਦੇ ਵਿੱਚ।
ਤੇ ਸੱਤ ਨੂੰ ਆਪਣੇ ਜਿਹੜੇ ਚਾਰ ਪੰਜ ਜ਼ਿਲ੍ਹੇ ਸਾਡੇ ਧਨੌਲਾ ਬਰਨਾਲਾ ਮੰਡੀ ਦੇ ਵਿੱਚ ਉੱਥੇ ਇਕੱਠ ਕਰਾਂਗੇ ਜੀ। ਤੇ ਅੱਠ ਨੂੰ ਅੱਠ ਨੂੰ ਅਸੀਂ ਪਿੰਡ ਦੋਦਾ, ਉਹ ਵੀ ਰੋਡ ਤੇ ਪੈਂਦਾ ਜ਼ਿਲ੍ਹਾ ਮੁਕਤਸਰ ਦੇ ਵਿੱਚ, ਇਹ ਪੰਜ ਸੱਤ ਜ਼ਿਲ੍ਹੇ ਇੱਥੇ ਕਰਨਗੇ। ਬਾਕੀ ਜਿਹੜੇ ਸਾਡੇ ਜ਼ਿਲ੍ਹੇ ਬਚ ਗਏ, ਦਸ ਤਰੀਕ ਨੂੰ ਅਸੀਂ ਅੰਮ੍ਰਿਤਸਰ ਦੇ ਵਿੱਚ, ਜਾਣੀ ਇਸ ਲੜਾਈ ਨੂੰ ਜਿੱਤਣ ਤੱਕ ਲਗਾਤਾਰ ਬਾਹਰਲੀਆਂ ਸਟੇਟਾਂ ਨਾਲ ਵੀ ਤਾਲਮੇਲ ਹੈ, ਬਾਹਰਲੀਆਂ ਦੀ ਵੀ ਮੀਟਿੰਗਾਂ ਕਰਾਂਗੇ ਤੇ ਡੱਲੇਵਾਲ ਸਾਹਿਬ ਨੂੰ ਇੱਕ ਇੱਕ ਘਰ ਦੇ ਵਿੱਚ ਜਿਹੜਾ ਮੈਸੇਜ ਆ ਉਹਨਾਂ ਦਾ, ਜਿਹੜੀ ਲੜਾਈ ਆ, ਉੱਥੇ ਲੈ ਕੇ ਜਾਵਾਂਗੇ। ਘਰ ਦਾ ਭੇਤੀ ਲੰਕਾ ਢਾਵੇ, ਘਰ ਦੇ ਭੇਤੀ ਨੇ ਸਾਡੀ ਲੰਕਾ ਢਾਈ ਹੈ, ਸਾਡੀਆਂ ਮੀਟਿੰਗਾਂ 'ਚ ਬੈਠ ਕੇ ਸਾਡਾ ਨੁਕਸਾਨ ਕੀਤਾ, ਇਹਦੀ ਇੱਕ ਇੱਕ ਪੈਸੇ ਦੀ ਪੂਰਤੀ ਲਵਾਂਗੇ।